ਮਿਸਟਰ ਟਰੰਪ ਨੇ ਕਿਹਾ ਸੀ, ਸਾਡੀ ਜੀ ਚਾਈਨਾ ਨਾਲ ਗੱਲ ਚੱਲ ਰਹੀ ਹੈ, ਚਾਈਨਾ ਤਾਂ ਮਿੰਨਤਾਂ ਕਰ ਰਿਹਾ ਸਾਡੀਆਂ ਅਹ, ਵੀ ਟ੍ਰੇਡ ਜਿਹੜਾ ਚੱਲ ਕਰਨ ਨੂੰ, ਅਸੀਂ ਨੈਗੋਸ਼ੀਏਸ਼ਨ ਕਰਨ ਨੂੰ। ਚਾਈਨਾ ਕਹਿੰਦਾ ਅਸੀਂ ਤਾਂ ਗੱਲ ਹੀ ਨਹੀਂ ਕੀਤੀ, ਇਹ ਐਵੇਂ ਹੀ ਮਾਰੀ ਜਾਂਦਾ। ਤਾਂ ਹੀ ਮੈਂ ਕਹਿੰਦਾ, ਜਿਹੜੀ ਟਰੰਪ ਨੇ ਪਹਿਲਾਂ ਸਵੇਰੇ ਗੱਲ ਕੀਤੀ ਹੈ ਬਈ ਮੇਰੇ ਕਰਕੇ ਉਹ ਇਕੱਠੇ ਹੋਏ ਨੇ, ਪਤਾ ਨਹੀਂ ਉਹ 'ਚ ਕਿੰਨਾ ਸੱਚ ਹੈ, ਕਿੰਨਾ ਝੂਠ ਹੈ। ਟਰੰਪ ਨੇ ਅਹ, ਅੱਜ ਯੂਐਸ ਦਾ ਜੀ, ਯੂਐਸ ਜਾ ਕੇ ਇਨ ਜਰਮਨੀ ਫਾਈਵ, ਮੇਰੇ ਖਿਆਲ ਮੈਂ ਨਹੀਂ ਭੁੱਲਦਾ ਤਾਂ ਚਾਈਨਾ ਤੇ ਯੂਐਸ ਉੱਥੇ ਮਿਲੇ ਨੇ, ਉਹਨਾਂ ਦੇ ਰੈਪਸ ਮਿਲੇ ਨੇ ਔਰ ਉੱਥੇ ਉਹਨਾਂ ਦਾ ਐਗਰੀਮੈਂਟ, ਜਿਹੜੇ ਆਪਾਂ ਇੱਕ ਦੂਜੇ ਤੇ ਵੱਡੇ ਵੱਡੇ ਲਾ- ਲਾਏ ਸੀਗੇ ਟੈਰਿਫ, ਉਹ ਹੁਣ ਨਹੀਂ ਲਾਉਣੇ, ਨੱਬੇ ਦਿਨਾਂ ਬਾਅਦ ਦੇਖਾਂਗੇ। ਮਿਸਟਰ ਟਰੰਪ ਨੇ, ਮੈਂ if you allow me to can I say that thing, ਥੁੱਕ ਕੇ ਚੱਟਿਆ ਔਰ ਇਹਨੂੰ ਪਤਾ ਨਹੀਂ ਕਿੰਨੀ ਵਾਰੀ ਕਰਨਾ ਹੈ। ਐਵੇਂ ਸਾਰੀ ਦੁਨੀਆ 'ਚ ਹਫੜਾ ਦਫੜੀ ਮਚਾਈ ਪਈ ਹੈ, ਸਾਰੀ ਦੁਨੀਆ ਨੂੰ ਤੰਗ ਕੀਤਾ। ਸਟਾਕ ਮਾਰਕੀਟ ਕਦੇ ਉੱਪਰ ਜਾਂਦੀ ਹੈ, ਕਦੇ ਥੱਲੇ ਜਾਂਦੀ ਹੈ, ਉਹਦੇ ਵਿੱਚ ਹੀ ਪਤਾ ਨਹੀਂ ਇਹਦਾ ਕੀ ਮਤਲਬ ਹੋਵੇਗਾ।